ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਆਪਾਂ ਮਿਹਨਤ ਬਾਰੇ। ਜਿਸ ਬੰਦੇ ਨੇ ਮਿਹਨਤ ਕਰਨੀ ਹੋਵੇ ਨਾ, ਜਨੂੰਨ ਹੋਵੇ, ਜਜ਼ਬਾ ਹੋਵੇ ਉਸ ਬੰਦੇ ਵਿੱਚ, ਤਾਂ ਉਸਦੇ ਰਾਹ ਦਾ ਰੋੜਾ ਕੋਈ ਵੀ ਨਹੀਂ ਬਣ ਸਕਦਾ, ਜੇ ਬੰਦੇ ਨੇ ਧਾਰ ਹੀ ਲਿਆ ਵੀ ਮੈਂ ਮਿਹਨਤ ਕਰਨੀ ਆ। ਬਹੁਤ ਪ੍ਰਸਥਿਤੀਆਂ ਬਣਦੀਆਂ, ਉਹੋ ਜਿਹੀਆਂ ਕਠਿਨਾਈਆਂ ਆਉਂਦੀਆਂ, ਪਰ ਬੰਦਾ ਮਿਹਨਤ ਜਾਰੀ ਰੱਖਦਾ, ਜਨੂੰਨ ਅਤੇ ਜਜ਼ਬਾ ਉਸਨੂੰ ਅੱਗੇ ਲੈ ਕੇ ਹੀ ਜਾਂਦਾ। ਮਿਹਨਤ ਦੇ ਸਦਕਾ ਇੱਕ ਦਿਨ ਉਹ ਮੁਕਾਮ ਜ਼ਰੂਰ ਪਾ ਲੈਂਦਾ ਗਾ। ਹੇਠਾਂ ਤੁਸੀਂ ਜੋ ਫੋਟੋ ਦੇਖ ਰਹੇ ਹੋ, ਇਸ ਦੇ ਵਿਚਕਾਰ ਨੌਜਵਾਨ ਖੜ੍ਹਾ ਗਾ ਕਾਲੀ ਟੀ ਸ਼ਰਟ ਦੇ ਵਿੱਚ। ਲਗਭਗ ਸਾਰੇ ਹੀ ਇਸ ਨੂੰ ਜਾਣਦੇ ਆ। ਬੱਬੂ ਮਾਨ ਦੇ ਨਾਲ ਫਿਲਮ ਹਸ਼ਰ ਦੇ ਵਿੱਚ ਕੰਮ ਕਰ ਚੁੱਕਿਆ ਇਹ, ਕਾਕੇ ਦਾ ਰੋਲ ਅਦਾ ਕੀਤਾ ਸੀ ਇਹਨੇ। ਪਰ ਉਹ ਫਿਲਮਾਂ ਤੋਂ ਬਾਅਦ ਇਹਨੇ ਇਹ ਨਹੀਂ ਸੋਚਿਆ, ਯਾਰ ਮੇਰੇ ਕੋਲ ਹੋਰ ਕੰਮ ਨਹੀਂ ਹੈਗਾ ਜਾਂ ਮੈਂ ਫਿਲਮ ਲਾਈਨ ਦੇ ਵਿੱਚ ਹੀ ਅੱਗੇ ਜਾਊਂਗਾ। ਠੀਕ ਆ, ਉਹ ਅੱਗੇ ਕੰਮ ਨਹੀਂ ਮਿਲਿਆ, ਪਰ ਇਹ ਬੰਦੇ ਦਾ ਹੌਸਲਾ ਨਹੀਂ ਟੁੱਟਿਆ। ਇੰਨੀ ਕੁ ਮਿਹਨਤ ਕੀਤੀ ਹੈ, ਇੰਨੀ ਮਿਹਨਤ ਕਰੀ ਆ, ਅੱਜ ਇਹ ਬੰਦਾ ਇੱਕ ਫੂਡ ਦੀ ਸ਼ੋਪ ਚਲਾ ਰਿਹਾ, ਖਾਣਾ ਸਪਲਾਈ ਕਰ ਰਿਹਾ ਇਹ, ਵੇਚ ਰਿਹਾ ਗਾ ਮੋਹਾਲੀ ਦੇ ਵਿੱਚ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਆ, ਉਹਦੇ ਬਿਲਕੁਲ ਨਾਲ ਆ। ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ, ਜ਼ਰੂਰ ਵੀਰ ਕੋਲ ਹੋ ਕੇ ਜਾਇਆ ਕਰੋ। ਵੈਜ ਨੋਨ ਵੈਜ ਦੋਨੇ ਤਰ੍ਹਾਂ ਦਾ ਖਾਣਾ ਹਰ ਸਮੇਂ ਵੀਰ ਕੋਲ ਹੁੰਦਾ, ਲੱਸੀ ਵਗੈਰਾ। ਬਹੁਤ ਵਧੀਆ ਜਾਣੀ ਦੀ ਖਾਣੇ ਦੀ ਕੁਆਲਿਟੀ ਹੁੰਦੀ ਆ। ਖਾਣੇ ਦੀ ਕੁਆਲਿਟੀ ਤੋਂ ਕਿਤੇ ਵਧੀਆ ਵੀਰ ਦਾ ਸੁਭਾਅ ਗਾ। ਇੰਨੀ ਕੁ ਨਿਮਰਤਾ ਯਾਰ, ਜਿੰਨੀ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਤੁਸੀਂ ਜਾਓਗੇ ਇੱਕ ਵਾਰੀ, ਤੁਹਾਨੂੰ ਪਤਾ ਲੱਗੂ ਵੀਰੇ ਦੇ ਖਾਣੇ ਦੀ ਕੁਆਲਿਟੀ, ਠੀਕ ਆ। ਬਾਕੀ ਮਿਹਨਤ ਦੇਖ ਕੇ ਸਲਾਮ ਆ ਯਾਰ ਇਹ ਵੀਰ ਨੂੰ। ਇੰਨੀ ਗਰਮੀ 'ਚ ਉੱਪਰੋਂ ਲੈ ਕੇ ਸਾਰੇ ਕੱਪੜੇ ਇਹਦੇ ਐਂ ਪਸੀਨੇ ਨਾਲ ਭਿੱਜੇ ਪਏ ਸੀ। ਇੰਨੀ ਗਰਮੀ ਦੇ ਵਿੱਚ ਮਿਹਨਤ ਕਰ ਰਿਹਾ ਵੀਰਾ ਪੂਰੇ ਪਰਿਵਾਰ ਨਾਲ, ਠੀਕ ਆ। ਇਹਨਾਂ ਦੇ ਦੂਸਰੇ ਪਰਿਵਾਰਕ ਮੈਂਬਰ ਵੀ ਇਹਨਾਂ ਦੇ ਨਾਲ ਹੁੰਦੇ ਆ। ਅਤੇ ਜਦੋਂ ਵੀ ਤੁਸੀਂ ਕਿਤੇ ਜਾਓ ਮੋਹਾਲੀ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਦਫ਼ਤਰ ਦੇ ਨਾਲ ਹੀ ਵੀਰ ਦੀ ਉੱਥੇ ਸਟਾਲ ਹੈਗੀ ਉੱਥੇ, ਅਤੇ ਤੁਸੀਂ ਵਿਜ਼ਿਟ ਜ਼ਰੂਰ ਕਰਕੇ ਆਇਓ। ਬਹੁਤ ਵਧੀਆ ਸਫਾਈ ਆ ਖਾਣੇ ਦੀ, ਬਹੁਤ ਵਧੀਆ ਕੁਆਲਿਟੀ ਆ। ਬਾਕੀ ਇੰਨੀ ਕੁ ਨਿਮਰਤਾ ਵੀਰਾ ਮੱਥੇ ਵੱਟ ਪਾ ਕੇ ਨਹੀਂ ਮਿਲਦਾ।
ਖਿੜੇ ਮੱਥੇ ਹਰੇਕ ਨੂੰ ਬੁਲਾਉਂਦਾ ਵੀਰਾ। ਉਹ ਕਹਿੰਦਾ ਖਾਣਾ ਖਾਓ ਯਾਰ, ਨਾ ਖਾਓ, ਇਹਦੇ ਨਾਲ ਕੋਈ ਮਤਲਬ ਨਹੀਂ, ਠੀਕ ਆ, ਤੁਸੀਂ ਮੇਰੇ ਕੋਲੇ ਚੱਲ ਕੇ ਆਏ ਹੋ, ਸੋ ਮੋਸਟ welcome. ਇੰਨੀ ਕੁ ਨਿਮਰਤਾ ਦੇਖੀ। ਬਾਕੀ ਚਲੋ ਅੱਗੇ ਮਿਹਨਤ ਕਰ ਰਿਹਾ ਵੀਰਾ। ਬਾਈ ਨੂੰ ਅਸੀਂ ਤਾਂ ਇਹੀ ਆਸ ਉਮੀਦ ਕਰਦੇ ਹਾਂ ਵੀ ਅੱਗੇ ਵੱਧ ਤੋਂ ਵੱਧ ਵਧੇ, ਠੀਕ ਹੈ। ਬਾਕੀ ਆਪਣੇ ਬੰਦੇ ਦਾ ਸਹਿਯੋਗ ਕਰਿਆ ਕਰੋ। ਸੋ ਬਹੁਤ ਵੱਡੀ ਉਮੀਦ ਲੈ ਕੇ ਕੋਈ ਵੀ ਬੰਦਾ ਕਾਰੋਬਾਰ ਸ਼ੁਰੂ ਕਰਦਾ ਹੁੰਦਾ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਮਿਹਰਬਾਨੀ।